ਇਹ ਬਾਈ ਕਿਹੜੇ ਬੁੱਲ ਦੀ ਹੈਗੀ ਇਹ ਫਿਰ?
ਇਹ ਹਰੀਕਿਆਂ ਦੇ ਡਾਇਮੰਡ ਦੀ ਆ ਗਈ।
ਹਰੀਕੇ ਵਾਲੇ ਡਾਇਮੰਡ ਦੀ ਹੈਗੀ ਹੈ ਬਾਈ।
ਹਾਂਜੀ।
ਨਹੀਂ ਬਾਈ, ਬਹੁਤ ਚੰਗਾ ਝੋਟਾ ਤੇ ਆਪਣੇ ਚੈਨਲ ਤੇ ਬਾਈ ਵੀਡੀਓ ਵੀ ਪਈ ਆ ਹਰੀਕੇ ਵਾਲੇ ਡਾਇਮੰਡ ਦੀ ਤੇ ਬਹੁਤ ਜ਼ਿਆਦਾ ਚੰਗਾ।
ਹਾਂਜੀ ਵੀਰੇ, ਇਹ ਪਿਓਰ ਆ ਗਈ ਜਮਾ, ਕਿਹੜੀ ਆਪਾਂ ਕਹਿੰਦੇ ਹੁੰਦੇ ਵੀ ਲੀਲੀ ਰਾਵੀ।
ਨੀਲੀ ਰਾਵੀ ਸੌ ਪਰਸੈਂਟ ਪਿਓਰ ਹੈਗੀ ਵੀ, ਬਰੀਡ 'ਚ ਖੜਨ ਵਾਲੀ ਕੱਟੀ ਹੈਗੀ।
ਹਾਂਜੀ, ਇਹ ਜਮਾ। ਹਾਂ।
ਨਹੀਂ ਠੀਕ ਆ ਬਾਈ। ਬਾਕੀ ਬਾਈ ਜਿਵੇਂ ਮੂਹਰਲੀਆਂ ਲੱਤਾਂ ਛੋਟੀਆਂ ਹੋ ਜਾਂਦੀਆਂ ਨੇ ਉਹਨਾਂ ਦੀਆਂ।
ਅੱਜ ਕੱਲ੍ਹ ਟੇ ਹਾਂ, ਤੇ ਬਾਕੀ ਅੱਜ ਕੱਲ੍ਹ ਟੇਢੇ ਕੱਟ ਵਾਲੀਆਂ ਕੱਟੀਆਂ ਬਹੁਤ ਲੋਕ ਮੰਗਦੇ, ਟੇਢੇ ਕੱਟ ਵਾਲੀ ਕੱਟੀ ਮਿਲਦੀ ਨਹੀਂ ਹੈਗੀ।
ਸਹੀ ਗੱਲ ਆ ਬਾਈ, ਇਹਦਾ ਵੀ ਟੇਢੇ ਕੱਟਣ ਵਾਲੀ ਬਈ ਆਪਾਂ ਕਹਦੇ ਬਾਈ ਬਹੁਤ ਮੁੱਲ ਵੱਧ ਜਾਂਦਾ ਹਨਾ ਬਾਈ।
ਹਾਂ, ਇਹਦੀ ਬਿਊਟੀ ਬਹੁਤ ਆ ਜਾਂਦੀ ਹੈ।
ਬਿਊਟੀ ਬਹੁਤ ਜ਼ਿਆਦਾ ਆ ਜਾਂਦੀ ਹੈਗੀ, ਉਹ ਆਪੀ ਬਾਈ ਉਹਦਾ ਮੁੱਲ ਵੱਧ ਜਾਂਦਾ ਹੈਗਾ।
ਹਾਂਜੀ। ਹਾਂਜੀ।
ਤੇ ਬਾਈ ਹੋਰ ਫਿਰ ਕੀ ਕੀ ਕਰੈਕਟਰ ਹੁੰਦੇ ਹੈਗੇ ਇਹਨਾਂ ਦੇ ਵਿੱਚ?
ਇਹਨਾਂ ਦੇ ਵਿੱਚ ਇਹੀ ਹੁੰਦਾ ਕਰੈਕਟਰ, ਥੋੜ੍ਹੀ ਜਿਹੀ ਬਸ ਕਿੰਨੀ ਕੁ ਮਾਰਕਿੰਗ ਨੋਰਮਲ ਆ ਵੀ ਉਹ ਸਹੀ ਹੁੰਦੀ ਹੈ। ਕਿਵੇਂ ਹੁਣ ਆਈ 'ਚ ਮਾਰਕਿੰਗ ਜਮਾ ਓਕੇ ਆ, ਇਹ ਬਿਊਟੀ 'ਚ ਜਮਾ ਇਹ ਵਿੱਚ।
ਅੱਛਾ ਬਾਈ, ਠੀਕ ਆ ਬਾਈ। ਤੇ ਬਾਈ ਇੱਕ ਜਰਸੀ ਬਾਰੇ ਵੀ ਦੱਸੋ ਮਾੜਾ ਜਿਹਾ।
ਹਾਂਜੀ ਵੀਰੇ, ਆਹ ਬੈਠੇ ਆਪਣੀ ਜਰਸੀ।
ਓਏ ਅੱਛਾ, ਇਹ ਜਰਸੀ ਹੈਗੀ ਬਾਈ।
ਹਾਂਜੀ।
ਇਹ ਬਾਈ ਪਿਓਰ ਜਰਸੀ ਆ ਜਾਂ ਇਹ ਥੋੜ੍ਹੀ ਜਿਹੀ ਮਿਕਸ ਆ ਕਿਸੇ 'ਚ ਇਹ ਬਾਈ?
ਇਹ ਥੋੜ੍ਹੀ ਜਿਹੀ ਮਿਕਸ ਆ, ਬਾਕੀ ਇਹਨੂੰ ਪੰਜਾਬ ਵਾਲੀ ਜਰਸੀ ਕਹਿ ਦਿੰਦੇ ਆ।
ਅੱਛਾ, ਬਾਕੀ ਪੰਜਾਬ ਵਾਲੀ ਜਰਸੀ ਕਹਿ ਜਾਂਦੇ ਵੀ ਥੋੜ੍ਹੀ ਜਿਹੀ ਇਹ ਸਾ- ਸਾਹੀਵਾਲ 'ਚ ਮਿਕਸ ਲੱਗਦੀ ਹੈ ਨਾ ਬਾਈ।
ਹਾਂ। ਹਾਂਜੀ ਵੀਰੇ।
ਜਿਵੇਂ ਝਾਲਰ ਆ ਗਿਆ ਬਾਈ ਇਹਦੇ ਮੂਹਰੇ, ਮਾੜਾ ਜਿਹਾ ਖੜੀ ਕਰਿਓ ਬਾਈ ਇਹਨੂੰ।
ਹਾਂਜੀ।
ਆ ਦੇਖੋ, ਥੋੜ੍ਹਾ ਜਿਹਾ ਇਹਦੀ ਗਰਦਨ ਤੇ ਝਾਲਰ ਆ, ਬਾਕੀ ਇਹ ਸਾਰੀ ਆਪਾਂ ਕਹਿ ਲਈਏ ਜਰਸੀ 'ਚ ਆਉਂਦੀ ਹੈ। ਇਕੱਲਾ ਝਾਲਰ ਝਾਲਰ ਪੱਖੋਂ ਇਕੱਲੀ ਉਹ 'ਚ ਬਾਗੀ ਇਹ ਸਾਹੀਵਾਲ ਦੇ ਵਿੱਚ। ਇਹਦੇ ਵਿੱਚ ਬਾਈ ਕੀ ਕੀ ਕਰੈਕਟਰ ਹੁੰਦੇ ਆ ਜਰਸੀ ਵਾਲੇ?
ਬਸ ਜਰਸੀ ਦੇ ਵਿੱਚ ਕਰੈਕਟਰ ਹੁੰਦੇ ਆ, ਇੱਕ ਤਰ੍ਹਾਂ ਇਹਦਾ ਕਲਰ ਆ ਉਹ ਇੱਕ ਤਰ੍ਹਾਂ ਦੀ ਹੁੰਦਾ ਵਾ।
ਅੱਛਾ,
ਇਹਦੇ ਵਿੱਚ ਕੋਈ ਡੱਬ ਡੁੱਬ ਨਹੀਂ, ਡੱਬ ਕੀ ਕਹਿੰਦੇ, ਇੱਕ ਅੱਧਾ ਮਾੜਾ ਮੋਟਾ ਆ ਜੀ।
ਠੀਕ ਆ ਬਾਈ। ਵੀ ਨਹੀਂ ਸਾਰਾ ਵੀ ਇਹਨੇ ਇੱਕ ਕਲਰ ਦੀ ਹੋਣਾ, ਚਾਹੇ ਉਹ ਲਾਈਟ ਹੋਵੇ ਚਾਹੇ ਥੋੜ੍ਹਾ ਜਿਹਾ ਡਾਰਕ ਹੋਵੇ।
ਹਾਂਜੀ। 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 ਡਾਰਕ ਹੋਵੇ, ਹਾਂ।
ਠੀਕ ਆ ਬਾਈ। ਬਾਕੀ ਇੱਕ ਕੰਨ ਛੋਟੇ ਆ ਜਾਂਦੇ ਆ ਹਨਾ ਬਾਈ,
ਹਾਂਜੀ, ਕੰਨ ਛੋਟੇ, ਮੱਥਾ ਡੂੰਘਾ ਆ ਜਾਂਦਾ ਇਹਦਾ।
ਮੱਥਾ ਡੂੰਘਾ ਆ ਜਾਂਦਾ ਬਾਈ।
ਕੱਦ ਇਹਦਾ ਐਚ ਐਫ ਨਾਲੋਂ ਬਹੁਤ ਛੋਟਾ ਰਹਿੰਦਾ ਹੈਗਾ।
ਠੀਕ ਆ ਬਾਈ।
ਹਾਂਜੀ।
ਜਿਵੇਂ ਨੀਲੀ ਰਾਵੀ ਦਾ ਦਰਮਿਆਨਾ ਕੱਦ ਹੋ ਜਾਂਦਾ, ਉਵੇਂ ਇਹ ਹੋ ਜਾਂਦਾ ਨਾ।
ਹਾਂ, ਉਹ ਗੱਲ ਆ ਐਚ ਐਫ ਤੇ ਜਰਸੀ ਦੀ ਵੀ।
ਠੀਕ ਹੈ ਬਾਈ।
ਹਾਂ।
ਤੇ ਬਾਕੀ ਬਾਈ ਇਹਨਾਂ ਦੀ ਫੈਟ ਫੂਟ ਕਿਵੇਂ ਰਹਿੰਦੀ ਹੁੰਦੀ ਆ ਫਿਰ?
ਫੈਂਟ ਇਹਨਾਂ ਦੀ ਵੀਰੇ, ਮੇਰੇ ਕੋਲ ਸੱਜਰ ਵੀ ਗਾਈਆਂ ਸੂਈਆਂ ਨੇ, ਉਹਨਾਂ ਦੀ ਵੀ ਪੰਜ ਜੀਰੋ ਤੋਂ ਪਲੱਸ ਹੀ ਰਹੀ ਹੈ।
ਠੀਕ ਹੈ ਬਾਈ।
ਹਾਂਜੀ ਵੀਰੇ।
ਵੀ ਪੰਜ ਜ਼ੀਰੋ ਤੋਂ ਪਲੱਸ ਜਿਹੜੀ ਵੀ ਤਾਜ਼ੀ ਸੂਈ ਗਾਂ ਦੀ ਹੋ ਜਾਂਦੀ ਹੈ।
ਹਾਂਜੀ, ਮੇਰੇ ਕੋਲ ਇੱਧਰ ਖੜੀ ਹੈ, ਇਹਦੀ ਪੰਜ ਜੀਰੋ ਫੈਂਟ ਹੀ ਆਉਂਦੀ ਰਹੀ ਜਦੋਂ ਸੱਜਰ ਸੂਈ ਹੈ ਇਹ।
ਅੱਛਾ ਬਾਈ, ਵੀ ਉਦੋਂ ਬਾਅਦ ਤਾਂ ਵੀ ਵਧਣੀ ਆ ਹਨਾ ਬਾਈ ਗਾਂ ਨੇ।
ਹਾਂਜੀ। ਹਾਂਜੀ।
ਤੇ ਬਾਈ ਹੋਰ ਫਿਰ ਨਸਲਾਂ ਬਾਈ ਜ਼ਿਆਦਾ ਆਪਣੇ ਜਿਹੜੇ ਆਮ ਜ਼ਿਮੀਂਦਾਰ ਦੇ ਵਿੱਚ ਨੋਰਮਲ ਘਰਾਂ ਦੇ ਵਿੱਚ ਆ ਗਏ, ਉਹਨਾਂ ਨੂੰ ਕਿਹੜੀ ਨਸਲ ਜ਼ਿਆਦਾ ਰੱਖਣੀ ਚਾਹੀਦੀ ਆ ਬਾਈ ਤੁਹਾਡੇ ਹਿਸਾਬ ਨਾਲ?
ਹਾਂਜੀ। ਉਹਨਾਂ ਦੇ ਉਹਦਾ ਨਸਲਾਂ ਤਾਂ ਸਾਰੇ ਹੀ ਵਧੀਆ ਨੇ।
ਠੀਕ ਹੈ ਬਾਈ।
ਹਾਂਜੀ, ਬਾਕੀ ਥੋੜ੍ਹੇ ਜਿਹੇ ਨਸਲਾਂ 'ਤੇ ਜੇ ਬਰੀਕ ਤੇ ਗੌਰ ਕੀਤੀ ਜਾਵੇ ਤਾਂ ਤਾਂ ਹੀ ਆ ਵੀਰੇ। ਹੁਣ ਵਿੱਚ ਤਾਂ ਟੀਕੇ ਡਾਕਟਰ ਵੀ ਬਹੁਤ ਚੰਗੇ ਭਰ ਜਾਂਦੇ ਆ, ਵਿੱਚ ਥੋੜ੍ਹੇ ਜਿਹੇ ਅਗਲਾ ਕਹਿੰਦਾ ਵੀ ਨੋਰਮਲ ਵੀ ਟੀਕਾ ਉਨੇ ਦਾ ਪੈ ਜਾਂਦਾ ਅਤੇ ਚੰਗਾ ਵੀ ਉਨੇ ਦਾ ਪੈ ਜਾਂਦਾ।
ਠੀਕ ਹੈ, ਸਹੀ ਗੱਲ ਆ ਬਾਈ।
ਜੇ ਚੰਗਾ ਭਰੋਗੇ ਤਾਂ ਚੰਗਾ ਖਾਓਗੇ, ਜੇ ਮਾੜਾ ਭਰੋਗੇ ਤਾਂ ਮਾੜਾ ਫਿਰ ਨਤੀਜਾ ਆਉਂਦੀ ਆਪਣੇ ਕੋਲ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਠੀਕ ਹੈ ਬਾਈ ਜੀ ਦੋਸਤੋ, ਤੇ ਇਹ ਸੀਗੀ ਜਿਹੜੀ ਆਪਾਂ ਆਪਾਂ ਕਹਿ ਲਈਏ ਵੀ ਕਰੈਕਟਰਾਂ ਦੀ, ਵੀ ਆਪਾਂ ਕਹੀਏ ਮੱਝਾਂ ਦੀ ਤੇ ਗਾਵਾਂ ਦੇ ਕਰੈਕਟਰਾਂ ਦੀ ਗੱਲਬਾਤ ਹੋਈ ਹੈ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।
ਗੱਲ ਕਰੀਏ ਤਾਂ ਮੋਹਰਾ ਦੇ ਵਿੱਚ ਆ ਜਾਂਦੀ ਆ ਸਾਰੀ ਮੱਝ, ਜੈਡ ਬਲੈਕ ਕਹਿੰਦੇ ਆ।
ਹਾਂ, ਠੀਕ ਹੈ ਬਾਈ।
ਸਿੰਗ ਕੁੰਡਾ ਹੁੰਦਾ ਅਤੇ ਬੂਥ ਉਹਦੀ ਪਤਲੀ ਲੰਮੀ ਹੁੰਦੀ ਆ ਅਤੇ ਭਾਵੇਂ ਕੌਲੀ ਦੇ ਵਿੱਚ ਪਾਣੀ ਪਿਆ ਦੀਏ ਇੰਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਤੁਹਾਨੂੰ ਮਿਲਿਆਉਣੇ ਆ ਬਾਈ ਕੋਮਲ ਦੇ ਨਾਲ। ਤੇ ਅੱਜ ਆਪਾਂ ਬਾਈ ਦੇ ਪਿੰਡ ਪਹੁੰਚੇ ਸੀਗੇ ਤੇ ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਨਸਲਾਂ ਦੀ ਜਾਣਕਾਰੀ ਦੇਣੀ ਆ ਵੀ ਜਿਹੜੇ ਮੋਹਰਾ ਨਸਲ ਦੇ ਕੀ ਕੀ ਕਰੈਕਟਰ ਹੁੰਦੇ ਆ, ਨੀਲੀ ਰਾਵੀ ਦੇ ਕੀ ਕਰੈਕਟਰ ਹੁੰਦੇ ਆ ਤੇ ਜਰਸੀ ਗਾਵਾਂ ਦੇ ਕਰੈਕਟਰ ਜਿਹੜੇ ਉਹ ਕੀ ਹੁੰਦੇ ਆ। ਕਿਉਂਕਿ ਅੱਜ ਕੱਲ੍ਹ ਅੱਜ ਦੇ ਟਾਈਮ ਜਿਹੜਾ ਹੁਣ ਵਾਲਾ ਟਾਈਮ ਚੱਲ ਰਿਹਾ, ਕਈ ਭਰਾਵਾਂ ਕੋਲ ਦੁੱਧ ਦੀ ਜਿਹੜੀ ਸ਼ੋਰਟੇਜ ਪੈ ਜਾਂਦੀ ਹੈ ਵੀ ਪਸ਼ੂ ਖਰੀਦਣ ਜਾਂਦੇ ਆ, ਵੀ ਉਹ ਪਸ਼ੂ ਖਰੀਦਣ ਸਮੇਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਆਪਾਂ ਤੁਹਾਡੇ ਨਾਲ ਅੱਜ ਉਹ ਗੱਲਬਾਤ ਕਰਨੀ ਆ ਤੇ ਕਰਦੇ ਹਾਂ ਗੱਲਬਾਤ ਹੁਣ ਬਾਈ ਕੋਮਲ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਵਧੀਆ, ਤੁਸੀਂ ਸੁਣਾਓ ਬਾਈ? ਪਹਿਲਾਂ ਹਾਂਜੀ ਬਾਈ, ਪਹਿਲਾਂ ਤੁਹਾਡਾ ਸਾਡੇ ਘਰੇ ਆਉਣ 'ਤੇ ਜੀ ਆਇਆਂ ਨੂੰ।
ਠੀਕ ਹੋ ਬਾਈ? ਧੰਨਵਾਦ ਬਾਈ ਜੀ।
ਹਾਂਜੀ।
ਤੇ ਬਾਈ ਜਿਵੇਂ ਹੁਣ ਮੈਂ ਗੱਲਬਾਤ ਕਰ ਕੇ ਹਟਿਆ ਵੀ ਜਿਹੜਾ ਹੁਣ ਵਾਲਾ ਟਾਈਮ ਆ ਗਿਆ ਵੀ ਕਿਸਾਨ ਭਰਾਵਾਂ ਕੋਲ ਦੁੱਧ ਦੀ ਜਿਹੜੀ ਸ਼ੋਰਟੇਜ ਪੈ ਜਾਂਦੀ ਹੈ ਵੀ ਅੱਗੇ ਸੀਜ਼ਨ ਆਉਣਾ ਹੁੰਦਾ ਗਾ, ਕਿਉਂਕਿ ਜੱਟ ਜ਼ਿਮੀਂਦਾਰ ਨੂੰ ਦੁੱਧ ਦੀ ਲੋੜ ਪੈਂਦੀ ਆ ਤੇ ਫਿਰ ਪਸ਼ੂ ਖਰੀਦਣ ਜਾਂਦੇ ਆ ਲੋਕ, ਵੀ ਉਹ ਟਾਈਮ 'ਤੇ ਵੀ ਜਦੋਂ ਖਰੀਦਣ ਜਾਂਦੇ ਆ ਵੀ ਉਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ, ਵੀ ਉਹ ਚੀਜ਼ ਬਾਰੇ ਦੱਸੋ ਬਾਈ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ। ਬਾਕੀ ਤਾਂ ਇਸ ਟਾਈਮ 'ਤੇ ਆ ਕੇ ਪਸ਼ੂ ਥੋੜ੍ਹੇ ਜਿਹੇ ਤੁਹਾਨੂੰ ਵੀ ਪਤਾ ਵੀ ਮਹਿੰਗੇ ਹੋ ਜਾਂਦੇ ਆ।
ਹਾਂ ਬਾਈ, ਹੁੰਦੇ ਆ ਮਹਿੰਗੇ।
ਹਾਂਜੀ, ਬਾਕੀ ਆਹੀ ਧਿਆਨ ਰੱਖਣ ਵੀ ਪਸ਼ੂ ਚੰਗੇ ਲੈਣ, ਵੀ ਕਿਹੜੇ ਗਾਹਾਂ ਆਪਾਂ ਬੱਚੇ ਵੀ ਉਹਨਾਂ ਤੋਂ ਚੰਗੇ ਲੈ ਸਕੀਏ।
ਠੀਕ ਹੈ ਜੀ।
ਹਾਂਜੀ, ਹੁਣ ਆਹ ਟਾਈਮ 'ਚ ਸ਼ੋਰਟੇਜ ਪੈ ਜਾਂਦੀ ਹੈ ਦੁੱਧ ਦੀ ਅਤੇ ਪਸ਼ੂ ਮਹਿੰਗੇ ਹੋ ਜਾਂਦੇ ਆ, ਅਤੇ ਬਾਕੀ ਪਸ਼ੂਆਂ ਦੇ ਵਿੱਚ ਕਰੈਕਟਰ ਦੇਖ ਲੈਣ ਵੀ ਗਾਹਾਂ ਮੂਹਰੇ ਬਰੀਡ ਵੀ ਬਣ ਸਕੇ, ਇਕੱਲੇ ਆਪਾਂ ਦੁੱਧ 'ਤੇ ਵੀ ਨਿਰਭਰ ਨਾ ਰਹੀਏ।
ਹਾਂ ਹਾਂ ਬਾਈ। ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਤਾਂ ਕਰਕੇ ਕਿਵੇਂ ਆਪਣੀ ਮੋਹਰਾ ਦੀ ਗੱਲ ਕਰੀਏ ਤਾਂ ਮੋਹਰਾ ਦੇ ਵਿੱਚ ਆ ਜਾਂਦੀ ਆ ਸਾਰੀ ਮੱਝ, ਜੈਡ ਬਲੈਕ ਕਹਿੰਦੇ ਆ।
ਹਾਂ, ਠੀਕ ਹੈ ਬਾਈ।
ਸਿੰਗ ਕੁੰਡਾ ਹੁੰਦਾ ਅਤੇ ਬੂਥ ਉਹਦੀ ਪਤਲੀ ਲੰਮੀ ਹੁੰਦੀ ਆ ਅਤੇ ਭਾਵੇਂ ਕੌਲੀ ਦੇ ਵਿੱਚ ਪਾਣੀ ਪਿਆ ਦੀਏ ਇੰਨੀ ਉਹ ਹੁੰਦਾ ਨੱਕ ਉਹਦਾ।
ਠੀਕ ਹੈ ਬਾਈ। ਤੇ ਜਿਵੇਂ ਆਪਾਂ ਕੋਈ ਮੱਝ ਦਿਖਾ ਦਈਏ ਬਾਈ?
ਹਾਂਜੀ ਵੀਰੇ, ਦਿਖਾ ਦਿਓ।
ਹਾਂ ਹਾਂ। ਤੇ
ਇਹਨਾਂ ਸਾਰੀ ਮੱਝ ਆਪਣੀ ਜੈਡ ਬਲੈਕ ਹੀ ਹੈ ਵੀ ਪੂਛ ਅੱਠ ਇੰਚ ਤੱਕ ਇਹਨਾਂ ਦੀ ਚੱਲ ਜਾਂਦੀ ਹੁੰਦੀ ਆ।
ਅੱਛਾ ਬਾਈ, ਪੂਛ ਚਲੋ ਚਾਹੇ ਥੋੜ੍ਹੀ ਜਿਹੀ ਚਿੱਟੀ ਹੋਵੇ ਵੀ।
ਹਾਂਜੀ ਵੀਰੇ।
ਠੀਕ ਹੈ ਬਾਈ। ਤੇ ਇਹਦਾ ਬਾਈ ਜਿਵੇਂ ਆਪਾਂ ਵੀ ਮੂੰਹ ਤੋਂ ਹੀ ਸ਼ੁਰੂ ਕਰੀਏ ਆਪਾਂ, ਜਿਵੇਂ ਇਹਦਾ ਮੂੰਹ ਹੁਣ ਵੀ ਲੰਬਾ ਆ ਗਿਆ ਹੈ ਨਾ ਬਾਈ, ਤੇ ਸਿੰਗ ਆ ਗਏ ਕੁੰਡੇ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਵੀਰੇ।
ਤੇ ਬਾਈ ਹੋਰ ਕਰੈਕਟਰ ਕਿਹੜੇ ਕਿਹੜੇ ਹੁੰਦੇ ਆ ਮੋਹਰਾ ਨਸਲ ਦੇ ਵਿੱਚ?
ਹੋਰ ਵੀ ਇਹਦਾ ਕੱਦ ਉੱਚਾ ਹੁੰਦਾ ਅਤੇ ਬਾਕੀ ਇਹਦਾ ਸਾਰਾ ਕਿਹੜਾ ਰੰਗ ਅਤੇ ਬਾਡੀ ਇਹਦੀ ਕਾਲੀ ਹੁੰਦੀ ਆ।
ਅੱਛਾ, ਬੋਡੀ ਕਾਲੀ ਹੁੰਦੀ ਹੈ ਸਾਰੀ ਬਾਈ, ਤੇ ਪੂੰਛ ਦਾ ਵੀ ਚੱਲ ਜਾਂਦਾ ਹੁੰਦਾ ਵੀ ਚਿੱਟੀ ਹੋਵੇ ਥੋੜ੍ਹੀ ਬਹੁਤੀ।
ਹਾਂ। ਹਾਂ। ਹਾਂਜੀ, ਪੂਛ ਪੂਛ ਇਹਦੀ ਬਸ ਪੰਜ ਛੇ ਕੁ ਇੰਚ ਹੈ ਇਹਦੀ।
ਠੀਕ ਹੈ ਬਾਈ।
ਹਾਂ।
ਤੇ ਬਾਈ ਹੋਰ ਕਰੈਕਟਰ ਕੀ ਕੀ ਦੇਖਣੇ ਚਾਹੀਦੇ ਆ ਫਿਰ ਮੱਝ ਦੇ ਵਿੱਚ?
ਹੋਰ ਬਸ ਆਹੀ ਦੇਖ ਲੈਣ ਵੀ ਦੁੱਧ ਚੰਗਾ ਹੋਵੇ ਅਤੇ ਵਧੀਆ ਸੀਮਨ ਦੀ ਹੋਵੇ ਆਪ।
ਵਧੀਆ ਸੀਮਨ ਦੀ ਹੋਵੇ। ਤੇ ਬਾਕੀ ਬਾਈ ਪਿੱਠ ਪੁੜਾ ਹੋ ਜਾਂਦਾ ਹਨਾ, ਤੇ ਵੀ ਪਿੱਠ ਪੁੜਾ ਬਾਈ ਉਹ ਚੀਜ਼ ਵੀ ਆਪਾਂ ਵੀ ਦੇਖ ਕੇ ਉਹਦੇ ਨਾਲ ਹੀ ਦੁੱਧ ਦੇਣਾ ਹੁੰਦਾ ਵੀ ਜਿੰਨਾ ਪਿੱਠ ਪੁੜਾ।
ਹਾਂਜੀ। ਹਾਂਜੀ ਹਾਂਜੀ ਵੀਰੇ। ਅੱਜ ਕੱਲ੍ਹ ਤਾਂ ਸਾਰਿਆਂ ਕੋਲ ਹੀ ਪਸ਼ੂ ਵਧੀਆ ਆ ਗਏ, ਕਿਉਂਕਿ ਅੱਡੋ ਅੱਡ ਲੋਕਾਂ ਨੂੰ ਗਿਆਨ ਬਹੁਤ ਆ ਗਿਆ ਅੱਗੇ ਨਾਲੋਂ।
ਹਾਂ ਹਾਂ ਬਾਈ।
ਹਾਂਜੀ।
ਠੀਕ ਹੈ। ਤੇ ਬਈ ਜੇ ਨੀਲੀ ਰਾਵੀ ਦੀ ਗੱਲ ਕਰੀਏ ਆਪਾਂ?
ਲੀਲੀ ਰਾਵੀ 'ਚ ਵੀਰੇ ਆਹ ਖੜੀ ਹੈ ਆਪਣੀ ਲੀਲੀ ਰਾਵੀ।
ਹਾਂਜੀ।
ਇਹਦੇ ਵਿੱਚ ਇਹਦੀਆਂ ਅੱਖਾਂ ਆ ਜਾਂਦੀਆਂ ਨੇ ਮੁਨਕਣੀਆਂ, ਅੱਖਾਂ ਦੇ ਵਿੱਚ ਨੀਲੀ ਨੀਲੀ ਉਹ ਆ ਜਾਂਦੀ ਆ।
ਅੱਛਾ ਬਾਈ। ਠੀਕ ਹੈ ਬਾਈ।
ਤੇ ਬਾਕੀ ਇਹਦਾ ਕੱਦ ਛੋਟਾ ਹੁੰਦਾ ਮੋਰਾ ਦੇ ਮੁਕਾਬਲੇ।
ਮੋਹਰਾ ਦੇ ਮੁਕਾਬਲੇ ਕੱਦ ਦਾ ਆਪਾਂ ਵੀ ਕਹੀਏ ਵੀ ਬਹੁਤ ਦਰਮਿਆਨਾ ਕੱਦ ਕਹੇ ਨੇ ਜਿਵੇਂ ਆਪਾਂ ਮੋਹਰਾ 'ਚ ਉਹਦਾ ਵੀ ਇਹਦਾ।
ਹਾਂ ਹਾਂਜੀ ਤੇ ਹਾਂਜੀ ਤੇ ਗੋਡੀ ਇਹਦੀ ਛੋਟੀ ਹੁੰਦੀ ਹੈ ਮੂਰਲੀ।
ਅੱਛਾ, ਮੋਹਰ ਦੀ ਗੋਡੀ ਛੋਟੀ ਹੁੰਦੀ ਹੈ ਬਾਈ।
ਤੇ ਇਹਦੇ ਬਾਕੀ ਵੀ ਇਹਦੀਆਂ ਅੱਖਾਂ 'ਚ ਜਵਾਬ ਹੋਣਾ ਚਾਹੀਦਾ ਤੇ ਜੀਭ ਗੁਲਾਬੀ ਹੋਣੀ ਚਾਹੀਦੀ ਆ ਤੇ ਸਿਰ 'ਚ ਵੱਲ ਹੋਣਾ ਚਾਹੀਦਾ ਤੇ ਮਗਰਲੇ ਪੈਰ ਤੇ ਪੂਛ ਅੱਧੋਂ ਵੱਧ ਚਿੱਟੀ ਹੋਣੀ ਚਾਹੀਦੀ ਹੈ।
ਅੱਛਾ, ਪੂੰਛ ਅੱਧੋ ਵੱਧ ਚਿੱਟੀ ਹੋਣੀ ਚਾਹੀਦੀ ਜਿਹੜੀ ਨੀਲੀ ਰਾਵੀ ਹੈਗੀ।
ਹਾਂ ਹਾਂਜੀ ਵੀਰੇ, ਭਾਵੇਂ ਮੂਹਰਲੇ ਪੈਰ ਨਾ ਹੋਣ ਉਹ ਵੀ ਚੱਲ ਜਾਂਦੀ ਆ।
ਇਹ ਅੱਛਾ, ਵੀ ਮੂਹਰਲੇ ਪੈਰ ਹੋਣ ਚਾਹੇ ਨਾ ਹੋਣ, ਵੀ ਉਹਦਾ ਕੋਈ ਮੈਟਰ ਨਹੀਂ ਹੈਗਾ ਨੀਲੀ ਰਾਵੀ ਦੇ ਵਿੱਚ।
ਨਾ ਹੋਣ ਨਹੀਂ ਹਾਂ ਬਸ।
ਇਹ ਨੀਲੀ ਰਾਵੀ 'ਚ ਆ ਕੇ ਇੱਕ ਬਈ ਇੱਕ ਕੱਲੀ ਨੀਲੀ ਕਹਿੰਦੇ, ਕੋਈ ਰਾਵੀ ਕਹਿੰਦਾ ਬਈ, ਨਸਲ ਉਹ ਚੀਜ਼ ਬਾਰੇ ਵੀ ਦੱਸੋ ਬਈ ਮਾੜਾ ਜਿਹਾ ਆਪਾਂ ਨੂੰ।
ਕਿਹੜੀ ਵੀਰੇ? ਆਪਣੇ ਇੱਧਰ ਪੰਜਾਬ 'ਚ ਵੀ ਪਾਈ ਜਾਂਦੀ ਆ ਉਹ ਹੁਣ ਤਾਂ ਲੀਲੀ ਰਾਵੀ ਮਿਕਸ ਹੀ ਆ ਗਈ।
ਅੱਛਾ ਬਈ, ਨੀਲੀ ਤੇ ਰਾਵੀ ਦੋਨੇ ਮਿਕਸ ਹੀ ਹੈਗੇ।
ਹਾਂ ਹਾਂ ਹਾਂਜੀ ਵੀਰੇ।
ਠੀਕ ਹੈ ਬਈ। ਤੇ ਉਹਦੇ ਬਈ ਜਿਹੜੀ ਹੁਣ ਇਕੱਲੀ ਵੀ ਇੱਕ ਤਾਂ ਨੀਲੀ ਰਾਵੀ ਹੋ ਜਾਂਦੀ ਹੈ ਬਈ, ਦੂਜੀ ਹੋਰ ਕਿਹੜੀ ਹੁੰਦੀ ਆ ਉਹ?
ਹਾਂਜੀ। ਇੱਕ ਇਹਨੂੰ ਵਿੱਚ ਇੱਕ ਇਹਨੂੰ ਪੰਜ ਕਨਿਆਣੀ ਵੀ ਕਹਿ ਦਿੰਦੇ ਆ, ਉਹ 'ਚ ਥੋੜ੍ਹੀ ਜਿਹੀ ਮਾਰਕਿੰਗ ਵੱਧ ਹੁੰਦੀ ਆ।
ਅੱਛਾ, ਪੰਜ ਕਲਿਆਣੀ ਦੇ ਮਾਰਕਿੰਗ ਵੱਡ ਹੁੰਦੀ ਹੈ।
ਹਾਂ ਹਾਂ ਹੁਣ ਤਾਂ ਊਂ ਵੱਧ ਆਪਣੇ ਲੀਲੀ ਰਾਵੀ ਤੇ ਮੋਹਰੀ ਚੱਲਦੀਆਂ ਨੇ ਦੋ।
ਠੀਕ ਹੈ ਬਈ। ਨੀਲੀ ਰਾਵੀ ਤੇ ਮੋਹਰਾ ਦੋ ਨਸਲਾਂ ਹੀ ਹੈਗੇ ਵੀ, ਨਾ ਤਾਂ ਆਪਣੇ ਰਾਵੀ ਹੈਗੀ ਵੀ ਨਾ ਨੀਲੀ ਆ, ਵੀ ਨੀਲੀ ਤੇ ਰਾਵੀ ਦੋਨੇ ਮਿਕਸ ਆ ਗਈ ਆਪਣੇ।
ਹਾਂਜੀ। ਨਹੀਂ ਨਹੀਂ ਨਹੀਂ। ਹਾਂ ਹਾਂ ਮਿਕਸ ਆ ਗਈਆਂ।
ਠੀਕ ਹੈ ਵੀ ਵੈਸੇ ਨਸਲਾਂ ਬਈ ਅਲੱਗ-ਅਲੱਗ ਨੇ ਹਨਾ, ਇਹ ਨੀਲੀ ਅਲੱਗ ਹੈਗੀ, ਰਾਵੀ ਅਲੱਗ ਆ।
ਹਾਂ ਹਾਂ ਰਾਵੀ ਅਲੱਗ ਆ।
ਵੀ ਹੁਣ ਇਹ ਵੀ ਆਪਣੇ ਪੰਜਾਬ ਦੇ ਵਿੱਚ ਥੋੜ੍ਹਾ ਨੀਲੀ ਰਾਵੀ ਮਿਕਸ ਹੋ ਗਈ ਹੈ।
ਹੂੰ ਹਾਂ ਬਸ ਲੀਲੀ 'ਚ ਬਸ ਇਹੀ ਚੀਜ਼ਾਂ ਕਿਵੇਂ ਹੁਣ ਮੱਥੇ 'ਚ ਇਹਦੀਆਂ ਅੱਖਾਂ 'ਚ ਵੀ ਜਵਾਬ ਆ, ਇਹਦੇ ਨੱਕ 'ਤੇ ਵੀ, ਇਹਦੀ ਜੀਭ ਵੀ ਗੁਲਾਬੀ ਆ।
ਹਾਂਜੀ ਜੀ, ਠੀਕ ਹੈ ਬਾਈ।
ਪਰ ਇਹਦੇ ਮਗਰਲੇ ਪੈਰ ਵੀ ਚਿੱਟੇ, ਮੂਹਰਲੇ ਵੀ।
ਜੀ
ਪਰ ਮੱਝ ਦੇ ਮਗਰਲੇ ਪੈਰ ਤੇ ਪੂਛ ਅੱਧੋਂ ਵੱਧ ਚਿੱਟੀ ਹੋਣੀ ਚਾਹੀਦੀ ਹੈ, ਮੂਹਰਲੇ ਭਾਵੇਂ ਨਾ ਹੋਣ ਉਹ ਵੀ ਚੱਲਦੀ ਆ ਮੱਝ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਉਧਰ ਇੱਕ ਕੱਟੀ ਬੈਠੀ ਆ ਆਪਣੇ ਕੋਲ ਨੀਲੀ ਰਾਵੀ ਦੀ, ਉਹ ਬਹੁਤ ਚੰਗੀ ਹੈਗੀ, ਆਪਾਂ ਉਹ ਵੀ ਦਿਖਾਈਏ ਹਨਾ ਬਾਈ।
ਹਾਂਜੀ।
ਤੇ ਆਹ ਜਰਸੀ ਹੈਗੀ ਹਨਾ ਬਾਈ, ਤੇ ਜਰਸੀ ਦੀ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ।
ਤੇ ਆਹ ਕੱਟੀ ਹੈਗੀ ਆ, ਕੱਟੀ ਬਹੁਤ ਜ਼ਿਆਦਾ ਚੰਗੀ ਹੈ ਬਾਈ। ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਇਹ ਸੌ ਪਰਸੈਂਟ ਵੀ ਨੀਲੀ ਰਾਵੀ ਦੀ ਬਿਊਟੀ ਦੇ ਵਿੱਚ ਪੈਂਦੀ ਆ।
ਹਾਂਜੀ ਵੀਰੇ।
ਠੀਕ ਹੈ ਬਾਈ। ਇਹ ਬਾਈ ਜਿਵੇਂ ਤੁਸੀਂ ਦੱਸ ਕੇ ਹਟੇ ਹੋ ਵੀ ਮਗਰਲੇ ਦੋਨੇ ਪੈਰ ਚਿੱਟੇ, ਵੀ ਇਹਦਾ ਵੀ ਪੈਰ ਇੱਕ ਘੱਟ ਚਿੱਟਾ ਪਰ ਚਿੱਟਾ ਹੈਗਾ ਬਈ, ਉਹ ਚੱਲ ਜਾਂਦਾ ਹਨਾ ਬਾਈ।
ਹਾਂ ਹਾਂਜੀ। ਹਾਂਜੀ। ਹਾਂਜੀ ਵੀਰੇ।
ਤੇ ਮੂਹਰਲਾ ਪੈਰ ਇੱਕ ਚਿੱਟਾ ਇਹਦਾ, ਇੱਕ ਕਾਲਾ ਗਾ।
ਹਾਂਜੀ।
ਤੇ ਬੂਥ ਆ ਗਈ ਇਹਦੀ ਅੱਧੀ ਚਿੱਟੀ ਬਈ, ਆਹ ਜ਼ਿਆਦਾ ਸੋਹਣੀ ਲੱਗਦੀ ਹੈ ਨਾ, ਇਹਦਾ ਇਹ ਟੇਢਾ ਕੱਟ ਆ ਜਾਂਦਾ ਜਿਹੜਾ, ਇਹਦਾ ਇੱਕ ਕਾਲਾ ਗਾ।
ਹਾਂਜੀ ਇਹ ਟੇਢਾ ਕੱਟ ਆ ਗਿਆ। ਹਾਂਜੀ। ਹਾਂਜੀ।
ਤੇ ਬੂਥ ਆ ਗਈ ਇਹਦੀ ਅੱਧੀ ਚਿੱਟੀ ਬਈ, ਆਹ ਜ਼ਿਆਦਾ ਸੋਹਣੀ ਲੱਗਦੀ ਹੈ ਨਾ, ਇਹਦਾ ਇਹ ਟੇਢਾ ਕੱਟ ਆ ਜਾਂਦਾ ਜਿਹੜਾ ਇਹ।
ਹਾਂਜੀ ਇਹ ਟੇਢਾ ਕੱਟ ਆ ਗਿਆ। ਹਾਂਜੀ।